ਚੋਰ ਵੀ ਇਦਾਂ ਦੇ, ਮਤਲਬ ਪੀਸ ਵਾਲੇ ਚੋਰ ਕਹਿ ਲਓ, ਕੋਈ ਮਤਲਬ ਹੱਥੋਂ ਪਾਈ ਵਾਲਾ ਕੰਮ ਨਹੀਂ ਸੀ। ਬਸ ਸਿਰਫ ਤੇ ਸਿਰਫ ਆਪਣੇ ਇੱਧਰ ਨਾ, ਇੱਧਰ ਯੂਕੇ ਦੇ ਵਿੱਚ ਜਾਂ ਫਰਾਂਸ ਦੇ ਵਿੱਚ ਇਲੈਕਟ੍ਰਿਕ ਆਰੀਆਂ ਮਿਲਦੀਆਂ, ਹੁਣ ਤਾਂ ਇੱਥੇ ਮਿਲਣ ਲੱਗ ਪਈਆਂ ਹੋਈਆਂ। ਇਲੈਕਟ੍ਰਿਕ ਆਰੀ ਕੋਲ ਲੈ ਕੇ ਗਏ ਆ ਬਸ। ਫਰਾਂਸ ਦਾ ਇਹ ਮਿਊਜ਼ੀਅਮ ਆ ਜਿਹੜਾ, ਇਹਨੂੰ ਲੂਵਰ ਮਿਊਜ਼ੀਅਮ ਕਹਿੰਦੇ ਆ। ਉਹ ਫਰਾਂਸ ਦੀ ਭਾਸ਼ਾ ਥੋੜ੍ਹੀ ਜਿਹੀ ਇਦਾਂ ਦੀ ਆ। ਤੇ ਇਹਦੀ ਗੈਲਰੀ ਆ ਜਿਹੜੀ, ਉਹ ਅਪੋਲੋ ਗੈਲਰੀ ਆ। ਉਹ ਵੀ ਦੱਸੂਗਾ ਕਿਉਂ ਅਪੋਲੋ ਗੈਲਰੀ ਆ। ਤੇ ਗੈਲਰੀ ਦੇ ਵਿੱਚ ਪਹੁੰਚੇ ਆ ਜਨਾਬ ਹੁਣੀ, ਤੇ ਇਹਨਾਂ ਨੇ ਉੱਥੋਂ ਇੱਕ ਮੁਕਟ ਚੱਕਿਆ। ਮੁਕਟ ਚੱਕਿਆ ਜਿਹਦੇ ਵਿੱਚ ਬਹੁਤ ਮਹਿੰਗੇ ਮਹਿੰਗੇ ਹੀਰੇ ਤੇ ਨੀਲਮ ਦੇ ਨਗ ਜੜੇ ਸੀ। ਨੀਲਮ ਬਹੁਤ ਮਹਿੰਗਾ ਮੰਨਿਆ ਜਾਂਦਾ। ਉਹ ਚੱਕ ਕੇ ਤੇ ਰੌਲਾ ਪਾਤਾ, ਕਿਉਂਕਿ ਮਿਊਜ਼ੀਅਮ ਉਸ ਵਕਤ ਤੱਕ ਖੁੱਲ੍ਹ ਚੁੱਕਾ ਸੀ, ਲੋਕ ਆਉਣੇ ਸਟਾਰਟ ਹੋ ਗਏ ਸੀ। ਮਤਲਬ ਜਾਂਬਾਜ਼ ਦੇਖੋ ਕਿੱਡੇ ਤਕੜੇ ਸੀ। ਦਿਨ ਦਿਹਾੜੇ 9:30 ਵਜੇ ਪੌੜੀ ਲਾ ਕੇ ਉੱਤੇ ਚੜ੍ਹੇ ਆ, ਉਸੇ ਪੌੜੀ ਦੇ ਉੱਤੇ ਵਾਪਸ ਉਤਰੇ ਆ। ਤਿੰਨ ਥੱਲੇ ਸਕੂਟਰ ਖੜ੍ਹੇ ਕੀਤੇ ਸੀ, ਸਕੂਟਰਾਂ ਦੇ ਉੱਤੇ ਬੈਠੇ ਆ। ਅੱਜ ਕੱਲ੍ਹ ਸਕੂਟਰ ਇਦਾਂ ਆਉਂਦੀਆਂ ਇਲੈਕਟ੍ਰਿਕ, ਉੱਤੇ ਬੈਠੇ ਆ ਤੇ ਉਹ ਗਏ, ਉਹ ਗਏ। ਮੁਕਟ ਕਿਹਦਾ ਸੀ? ਮੁਕਟ ਸੀਗਾ ਨਪੋਲੀਅਨ ਦੀ ਘਰ ਵਾਲੀ ਦਾ। ਨਪੋਲੀਅਨ ਦਾ ਵਿਆਹ 1826 ਦੇ ਵਿੱਚ ਹੋਇਆ ਸੀ, ਠੀਕ ਆ ਜੀ। ਤੇ 1448 ਤੋਂ ਲੈ ਕੇ ਤੇ 1452 ਤੱਕ ਨਪੋਲੀਅਨ ਨੇ ਰਾਜ ਕੀਤਾ ਫਰਾਂਸ ਉੱਤੇ। ਤੇ ਜਿਹੜਾ ਇਹ ਮੁਕਟ ਸੀ, ਜਿਹੜਾ ਕਰਾਊਨ ਸੀ, ਇਹ ਵੀ ਨਪੋਲੀਅਨ ਨੂੰ ਨਹੀਂ ਮਿਲਿਆ ਸੀ, ਨਪੋਲੀਅਨ ਤੋਂ ਵੀ ਪੁਰਾਣਾ ਏਂਸ਼ੀਅੰਟ ਹਿਸਟਰੀ ਦੇ ਵਿੱਚੋਂ ਮੰਨਦੇ ਆ ਇਹਨੂੰ, ਬਹੁਤ ਮਤਲਬ ਏਂਸ਼ੀਅੰਟ ਮੰਨਿਆ ਜਾਂਦਾ। ਰਿਤਿਕ ਰੋਸ਼ਨ ਧੂਮ ਫਿਲਮ ਦੇ ਵਿੱਚ, ਜੇ ਮੈਂ ਸਹੀ ਹੋਵਾਂ ਤੇ ਮੋਟਰਸਾਈਕਲ ਤੇ ਚੋਰੀ ਕਰਦਾ ਹੁੰਦਾ ਸੀ। ਤੇ ਫਿਲਮਾਂ ਦੇ ਵਿੱਚ ਚੋਰੀ ਨੂੰ ਬਹੁਤ ਜਿਹੜਾ ਗਲੈਮਰਾਈਜ਼ ਕੀਤਾ ਜਾਂਦਾ, ਮਤਲਬ ਚੋਰਾਂ ਦੀ ਕਿਆ ਜ਼ਿੰਦਗੀ ਦਿਖਾਈ ਜਾਂਦੀ ਆ। ਇਹਦੇ ਉੱਤੇ ਫਿਲਮਾਂ ਬਹੁਤ ਹਾਲੀਵੁੱਡ ਦੀਆਂ ਵੀ ਬਣਦੀਆਂ, ਤੇ ਚੋਰ ਹਾਲੀਵੁੱਡ ਦੀਆਂ ਫਿਲਮਾਂ ਤੋਂ ਹੀ ਜਿਹੜੇ ਆਈਡੀਆ ਚੋਰੀ ਕਰਦੇ ਆ ਵੀ ਚੋਰੀ ਕਰਨੀ ਕਿੱਦਾਂ ਆ। ਇਦਾਂ ਦੇ ਹੀ ਅੱਜ ਤਿੰਨ ਫਿਲਮੀ ਚੋਰਾਂ ਨੇ ਫਰਾਂਸ ਦੇ ਵਿੱਚ ਕਾਰਾ ਕੀਤਾ। ਚੋਰ ਦਿਨ ਦਿਹਾੜੇ ਸਵੇਰੇ 9:30 ਵਜੇ ਇੱਕ ਟਰੱਕ ਲੈ ਕੇ ਪਹੁੰਚੇ, ਜਿਹਦੇ ਪਿੱਛੇ ਇੱਕ ਪੌੜੀ ਲੱਗੀ ਹੋਈ ਸੀ। ਟਰੱਕ ਦੇ ਪਿੱਛੇ ਪੌੜੀਆਂ ਲੱਗੀਆਂ ਹੁੰਦੀਆਂ, ਉਹ ਸਾਫ਼ ਕਰਨ ਵਾਸਤੇ ਵਿੰਡੋਜ਼ ਵਗੈਰਾ। ਇਹ ਜਨਾਬ ਹੋਣੀ ਪਹੁੰਚੇ ਨੇ, ਇਹਨਾਂ ਨੇ ਪੌੜੀ ਆ ਜਿਹੜੀ ਉਹ ਰਿਮੋਟ ਦੇ ਨਾਲ ਤਾਂਹ ਨੂੰ ਚਾੜ੍ਹਨੀ ਸ਼ੁਰੂ ਕੀਤੀ ਆ, ਤੇ ਜਦੋਂ ਐਨ ਉੱਪਰ ਪਹੁੰਚੇ ਆ ਤੇ ਇੱਕ ਬੰਦਾ ਇਹਨਾਂ ਨੇ ਥੱਲੇ ਖੜ੍ਹਾ ਕਰਤਾ ਤੇ ਬਾਕੀ ਜਿਹੜੇ ਸੀ ਤਿੰਨ ਜਣੇ ਉੱਪਰ ਚੜ੍ਹੇ, ਕੁੱਲ ਚਾਰ ਸੀ।
ਉੱਤੇ ਜਾ ਕੇ ਵਿੰਡੋ ਤੋੜੀ ਆ, ਤਾਕੀ ਤੋੜੀ ਆ ਤੇ ਤੋੜ ਕੇ ਅੰਦਰ ਵੜੇ ਆ। ਕੋਲ ਇਹਨਾਂ ਦੇ ਕੱਖ ਨਹੀਂ, ਚੋਰ ਵੀ ਇਦਾਂ ਦੇ, ਮਤਲਬ ਪੀਸ ਵਾਲੇ ਚੋਰ ਕਹਿ ਲਓ, ਕੋਈ ਮਤਲਬ ਹੱਥੋਂ ਪਾਈ ਵਾਲਾ ਕੰਮ ਨਹੀਂ ਸੀ। ਬਸ ਸਿਰਫ ਤੇ ਸਿਰਫ ਆਪਣੇ ਇੱਧਰ ਨਾ, ਇੱਧਰ ਯੂਕੇ ਦੇ ਵਿੱਚ ਜਾਂ ਫਰਾਂਸ ਦੇ ਵਿੱਚ ਇਲੈਕਟ੍ਰਿਕ ਆਰੀਆਂ ਮਿਲਦੀਆਂ, ਹੁਣ ਤਾਂ ਇੱਥੇ ਮਿਲਣ ਲੱਗ ਪਈਆਂ ਹੋਣੀਆਂ। ਇਲੈਕਟ੍ਰਿਕ ਆਰੀ ਕੋਲ ਲੈ ਕੇ ਗਏ ਆ ਬਸ। ਫਰਾਂਸ ਦਾ ਇਹ ਮਿਊਜ਼ੀਅਮ ਆ ਜਿਹੜਾ, ਇਹਨੂੰ ਲੂਵਰ ਮਿਊਜ਼ੀਅਮ ਕਹਿੰਦੇ ਆ। ਉਹ ਫਰਾਂਸ ਦੀ ਭਾਸ਼ਾ ਥੋੜ੍ਹੀ ਜਿਹੀ ਇਦਾਂ ਦੀ ਆ। ਤੇ ਇਹਦੀ ਗੈਲਰੀ ਆ ਜਿਹੜੀ, ਉਹ ਅਪੋਲੋ ਗੈਲਰੀ ਆ। ਉਹ ਵੀ ਦੱਸੂਗਾ ਕਿਉਂ ਅਪੋਲੋ ਗੈਲਰੀ ਆ। ਤੇ ਗੈਲਰੀ ਦੇ ਵਿੱਚ ਪਹੁੰਚੇ ਆ ਜਨਾਬ ਹੁਣੀ, ਤੇ ਇਹਨਾਂ ਨੇ ਉੱਥੋਂ ਇੱਕ ਮੁਕਟ ਚੱਕਿਆ। ਹੁਣ ਪੰਜਾਬੀ 'ਚ ਮੁਕਟ ਹੀ ਕਹੂੰਗਾ ਉਹਨੂੰ, ਜਿਹਨੂੰ ਕਰਾਊਨ ਕਹਿੰਦੇ ਆ। ਮੁਕਟ ਚੱਕਿਆ ਜਿਹਦੇ ਵਿੱਚ ਬਹੁਤ ਮਹਿੰਗੇ ਹੀਰੇ ਤੇ ਨੀਲਮ ਦੇ ਨਗ ਜਿਹੜੇ ਸੀ, ਨੀਲਮ ਬਹੁਤ ਮਹਿੰਗਾ ਮੰਨਿਆ ਜਾਂਦਾ, ਉਹ ਚੱਕ ਕੇ ਤੇ ਰੌਲਾ ਪਾਤਾ, ਕਿਉਂਕਿ ਮਿਊਜ਼ੀਅਮ ਉਸ ਵਕਤ ਤੱਕ ਖੁੱਲ੍ਹ ਚੁੱਕਾ ਸੀ, ਲੋਕ ਆਉਣੇ ਸਟਾਰਟ ਹੋ ਗਏ ਸੀ। ਮਤਲਬ ਜਾਂਬਾਜ਼ ਦੇਖੋ ਕਿੱਡੇ ਤਕੜੇ ਸੀ। ਦਿਨ ਦਿਹਾੜੇ 9:30 ਵਜੇ ਪੌੜੀ ਲਾ ਕੇ ਉੱਤੇ ਚੜ੍ਹੇ ਆ, ਉਸੇ ਪੌੜੀ ਦੇ ਉੱਤੇ ਵਾਪਸ ਉਤਰੇ ਆ। ਤਿੰਨ ਥੱਲੇ ਸਕੂਟਰ ਖੜ੍ਹੇ ਕੀਤੇ ਸੀ, ਸਕੂਟਰਾਂ ਦੇ ਉੱਤੇ ਬੈਠੇ ਆ। ਅੱਜ ਕੱਲ੍ਹ ਸਕੂਟਰ ਇਧਰ ਆਉਂਦੀਆਂ ਇਲੈਕਟ੍ਰਿਕ, ਉੱਤੇ ਬੈਠੇ ਆ ਤੇ ਉਹ ਗਏ, ਉਹ ਗਏ। ਜਦੋਂ ਬਾਅਦ ਦੇ ਵਿੱਚ ਪਤਾ ਲੱਗਾ ਕਿ ਲੈ ਕੀ ਕੀ ਗਏ, ਤੇ ਜਨਾਬ ਜਿਹੜੀ ਰਵਾਂਡਾ ਦਾਤੀ ਆ ਉੱਥੇ ਦੀ, ਜਿਹੜੀ ਨਾ ਰਸ਼ੀਦਾ ਦਾਤੀ, ਰਸ਼ੀਦਾ ਦਾਤੀ ਕਲਚਰ ਮਿਨਿਸਟਰ ਆ, ਉਹ ਕਹਿੰਦੇ ਵੀ ਬਹੁਤ ਮਹਿੰਗਾ ਇਹ ਮੁਕਟ ਲੈ ਕੇ ਗਏ ਆ, ਜਿਹਦੀ ਪ੍ਰਾਈਸ ਜਿਹੜੀ ਆ ਉਹ ਮਤਲਬ ਆਂਕੀ ਨਹੀਂ ਜਾ ਸਕਦੀ, ਬਹੁਤ ਮਹਿੰਗੀ ਜਿਹੜੀ ਉਹ ਚੀਜ਼ ਮੰਨੀ ਜਾਂਦੀ ਆ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਵਿਜ਼ਿਟਡ ਇਹ ਮਿਊਜ਼ੀਅਮ ਮੰਨਿਆ ਜਾਂਦਾ, ਪੂਰੀ ਦੁਨੀਆ ਤੋਂ ਲੋਕ ਇੱਥੋਂ ਦੇਖਣ ਆਉਂਦੇ ਆ। ਹੁਣ ਜਿਹੜੀ ਚੀਜ਼ ਲੈ ਕੇ ਗਏ ਉਹ ਕੀ ਸੀ? ਉਹ ਤੁਹਾਨੂੰ ਮੈਂ ਦੱਸਤਾ, ਮੁਕਟ ਸੀ। ਮੁਕਟ ਕਿਹਦਾ ਸੀ? ਮੁਕਟ ਸੀਗਾ ਨਪੋਲੀਅਨ ਦੀ ਘਰ ਵਾਲੀ ਦਾ। ਨਪੋਲੀਅਨ ਦਾ ਵਿਆਹ 1826 ਦੇ ਵਿੱਚ ਹੋਇਆ ਸੀ, ਠੀਕ ਆ ਜੀ। ਤੇ 1448 ਤੋਂ ਲੈ ਕੇ ਤੇ 1452 ਤੱਕ ਨਪੋਲੀਅਨ ਨੇ ਰਾਜ ਕੀਤਾ ਫਰਾਂਸ ਉੱਤੇ। ਤੇ ਜਿਹੜਾ ਇਹ ਮੁਕਟ ਸੀ, ਜਿਹੜਾ ਕਰਾਊਨ ਸੀ, ਇਹ ਵੀ ਨਪੋਲੀਅਨ ਨੂੰ ਨਹੀਂ ਮਿਲਿਆ ਸੀ, ਨਪੋਲੀਅਨ ਤੋਂ ਵੀ ਪੁਰਾਣਾ ਏਂਸ਼ੀਅੰਟ ਹਿਸਟਰੀ ਦੇ ਵਿੱਚੋਂ ਮੰਨਦੇ ਆ ਇਹਨੂੰ, ਬਹੁਤ ਮਤਲਬ ਏਂਸ਼ੀਅੰਟ ਮੰਨਿਆ ਜਾਂਦਾ। ਤੇ ਨਾਲ ਦੀ ਨਾਲ ਇਸੇ ਕਰਕੇ ਇਹਨੂੰ ਜਿਹੜਾ ਮਿਊਜ਼ੀਅਮ ਦੇ ਵਿੱਚ ਰੱਖਿਆ, ਨਪੋਲੀਅਨ ਦੀ ਘਰ ਵਾਲੀ ਨੇ ਪਹਿਨਿਆ ਸੀ ਇਹਨੂੰ। ਸੋ ਨਪੋਲੀਅਨ ਜਿਹੜਾ ਮੰਨਿਆ ਜਾਂਦਾ, ਬਹੁਤ ਕਿਤਾਬਾਂ ਦੇ ਵਿੱਚ ਵੀ ਸਿਲੇਬਸਾਂ 'ਚ ਪੜ੍ਹਾਇਆ ਜਾਂਦਾ ਨਪੋਲੀਅਨ ਬਾਰੇ। ਸੋ ਨਪੋਲੀਅਨ ਹੋਣਾਂ ਦੀ ਜਿਹੜੀ ਉਹ ਪਤਨੀ ਸੀ, ਉਹਨਾਂ ਨੇ ਇਹ, ਉਹਦਾ ਨਾਮ ਸੀ ਕੁਝ ਇੱਥੇ ਨਾਮ ਬੜੇ ਔਖੇ ਜਿਹੇ ਆ ਜੀ, ਐਮਪ੍ਰੈਸ ਐਗਵਿਨੀ, ਇਦਾਂ ਰੱਖ ਲਓ ਤੁਸੀਂ। ਉਹਦਾ ਮੁਕਟ ਸੀ। ਤੇ ਹੁਣ ਰਿਪੋਰਟਾਂ ਦੋ ਤਰ੍ਹਾਂ ਦੀਆਂ ਆ ਰਹੀਆਂ। CNN ਵਾਲੇ ਕਹਿੰਦੇ ਆ ਚੋਰ ਫੜ ਲਿਆ, ਨਹੀਂ ਚੋਰ ਨਹੀਂ ਫੜ ਲਿਆ, ਹਾਂ ਮੁਕਟ ਫੜਿਆ, ਕਿਤੇ ਸਿੱਟਿਆ ਸੀ। ਤੇ BBC ਵਾਲੇ ਕਹਿੰਦੇ ਆ ਕਿ ਚੋਰ ਨਹੀਂ ਲੱਭੇ ਤੇ ਅਜੇ ਉਹ ਵੀ ਨਹੀਂ ਲੱਭੇ। ਸੋ ਇਹਨਾਂ ਚੋਰਾਂ ਨੂੰ ਲੱਭਿਆ ਜਾ ਰਿਹਾ। ਨਾਲ ਦੀ ਨਾਲ ਚੋਰਾਂ ਦਾ ਇਹ ਇਤਿਹਾਸ ਆ ਯੂਕੇ ਯੂਰਪ ਦੇ ਵਿੱਚ ਮੰਨਿਆ ਜਾਂਦਾ। ਯੂਕੇ ਦੇ ਵਿੱਚ ਇੱਕ ਬਹੁਤ ਵੱਡੀ ਚੋਰੀ ਹੋਈ ਸੀ ਚੋਰਾਂ ਦੇ ਇਤਿਹਾਸ ਤੇ, ਉਹਨਾਂ ਨੇ ਫਿਲਮ ਦੇਖ ਕੇ ਕੀਤੀ ਸੀ। ਉਹ ਚੋਰੀ ਇਦਾਂ ਦੀ ਸੀ ਕਿ ਚੋਰ ਦਿਨ ਦਿਹਾੜੇ ਉਹ ਵੜੇ ਇੱਕ ਅੰਡਰਗਰਾਉਂਡ ਜਿੱਥੇ ਲਾਕਰ ਹੁੰਦੇ ਆ, ਜਿਹੜਾ ਆਪਾਂ ਦੇਖਦੇ ਨਾ ਵੀ ਕਹਿੰਦੇ ਆ ਵੀ ਡੀਆਈਜੀ ਸਾਹਿਬ ਦੇ ਲਾਕਰ ਖੋਲ੍ਹਣੇ ਆ। ਲਾਕਰਾਂ ਦੇ ਵਿੱਚ ਬਹੁਤ ਅਮੀਰ ਲੋਕ ਹੀ ਸੋਨਾ ਵਗੈਰਾ ਸਾਰਾ ਕੁਝ ਰੱਖਦੇ, ਜਿਹੜਾ ਚੀਜ਼ਾਂ ਉਹਨਾਂ ਨੂੰ ਪਤਾ ਹੁੰਦਾ ਵੀ ਇੱਥੇ ਸਾਂਭੀਆਂ ਨਹੀਂ ਜਾਣੀਆਂ, ਉਹ ਘਰੇ ਉੱਥੇ ਸਾਂਭਦੇ ਆ। ਜਨਾਬ ਛੁੱਟੀਆਂ ਸੀਗੀਆਂ ਤਿੰਨ, ਮਤਲਬ ਸ਼ਨੀ, ਐਤ ਤੇ ਸੋਮਵਾਰ ਦੀ ਛੁੱਟੀ ਹੁੰਦੀ ਆ। ਜਿਹੜੇ ਯੂਕੇ ਯੂਰਪ ਦੇ ਵਿੱਚ ਉਹ ਜਾਣਦੇ ਆ ਕਿ ਸੋਮਵਾਰ ਜਦੋਂ ਬੈਂਕ ਹੌਲੀਡੇ ਹੁੰਦਾ ਤੇ ਉਦੋਂ ਛੁੱਟੀ ਹੋ ਜਾਂਦੀ ਆ। ਜਨਾਬ ਚੋਰਾਂ ਨੇ 3 ਦਿਨ ਮਜ਼ੇ ਦੇ ਨਾਲ ਉੱਥੇ ਚੋਰੀ ਕੀਤੀ ਸੀ ਤੇ ਯੂਕੇ ਦੀ ਹਿਸਟਰੀ ਦੀ ਸਭ ਤੋਂ ਵੱਡੀ ਚੋਰੀ ਉਹ ਮੰਨੀ ਜਾਂਦੀ ਆ ਅੱਜ ਤੱਕ ਵੀ। ਪੇ ਦਿਆਂ ਪੁੱਤਾਂ ਨੇ ਛੱਡਿਆ ਹੀ ਕੁਝ ਨਹੀਂ ਸੀ। ਤੇ ਅੰਦਰ ਹੀ ਜਿਹੜੀ ਅਥਾਰਟੀਜ਼ ਆ ਜਦੋਂ ਬਾਹਰ ਪਹੁੰਚੀ ਆ ਉਹਨਾਂ ਕੋਲ, ਤੇ ਅਥਾਰਟੀਜ਼ ਨੂੰ ਬਰਗਰਾਂ ਦੇ ਚਿਪਸ ਖਿਲਰੇ, ਮਤਲਬ ਖਾਧਾ ਪੀਤਾ, ਸ਼ਿਫਟਾਂ ਲਾਈਆਂ, ਸੁੱਤੇ, 3 ਦਿਨ ਚੋਰੀ ਕੀਤੀ ਸੀ ਉਹਨਾਂ ਨੇ। ਤੇ ਬਹੁਤ ਸਾਲਾਂ ਦੇ ਬਾਅਦ ਉਹ ਬੰਦੇ ਫੜੇ ਗਏ ਸੀ, 10-10 ਸਾਲ ਦੀ ਉਹਨਾਂ ਨੂੰ ਸਜ਼ਾ ਹੋਈ ਸੀ। ਸੋ ਫਰਾਂਸ ਦੇ ਵਿੱਚ ਜਿਹੜਾ ਇਹ ਚੋਰੀ ਉਸੇ ਸਟਾਈਲ ਦੀ ਕਹਿ ਲਓ ਕਿ ਚੋਰੀ ਹੋਈ ਆ। ਫਿਲਮਾਂ ਦੇ ਵਿੱਚ ਕਾਰਾਂ ਦੇ ਵਿੱਚ ਚੋਰ ਆਉਂਦੇ ਆ, ਫਰਾਂਸ ਦੇ ਵਿੱਚ ਵੀ ਦਿਖਾ ਦਿੰਦੇ ਆ। ਇੱਕ ਸੀਰੀਜ਼ ਚੱਲਦੀ ਆ ਕਾਰਾਂ ਦੀ, ਉਹ ਵੀ ਚੋਰਾਂ ਉੱਤੇ ਹੀ ਆ। ਚੋਰਾਂ ਦਾ ਕਿਆ ਜ਼ਿੰਦਗੀ ਦਿਖਾਈ ਜਾਂਦੀ ਆ ਵੀ ਚੋਰ ਜਨਾਬ ਬੀਚਾਂ ਉੱਤੇ ਘੁੰਮ ਰਹੇ ਆ, ਵੱਡੇ ਵੱਡੇ ਕਰਾਊਨਾਂ ਉੱਤੇ ਉਹਨਾਂ ਦੀ ਅੱਖ ਆ, ਹਾਂਜੀ, ਫਰਾਰੀਆਂ ਮਜ਼ਰਾਟੀਆਂ ਦੇ ਵਿੱਚ ਘੁੰਮਦੇ ਆ, ਦੁਨੀਆ ਦੀਆਂ ਖੂਬਸੂਰਤ ਲੜਕੀਆਂ ਨਾਲ ਆ। ਉਹ ਜ਼ਿੰਦਗੀਆਂ ਦੇਖ ਕੇ ਕੋਈ ਤੇਰੇ ਮੇਰੇ ਵਰਗਾ ਵੀ ਸੋਚ ਜਾਂਦਾ ਵੀ ਕਿਹੜੇ ਕੰਮਾਂ 'ਚ ਕੰਮ ਆ, ਇਹ ਤਾਂ ਚੋਰੀ ਕਰਨੀ ਇੱਕ। ਪਰ ਘੇਰਾ ਇੰਨਾ ਟਾਈਟ ਇਸ ਵਕਤ ਫਰਾਂਸ ਦੀ ਪੁਲਿਸ ਨੇ ਕਰ ਦਿੱਤਾ, ਕਿਉਂਕਿ ਫਿਲਮਾਂ ਦੇ ਵਿੱਚ ਚੋਰ ਜਿਹੜੇ ਹੁੰਦੇ ਆ ਉਹ ਵੀ ਨਕਲੀ ਤੇ ਪੁਲਿਸ ਵੀ ਨਕਲੀ, ਹਨਾ। ਪਰ ਅਸਲ ਜ਼ਿੰਦਗੀ ਫਿਲਮੀ ਸਟਾਈਲ ਤੋਂ ਬਿਲਕੁਲ ਵੱਖ ਹੁੰਦੀ ਆ, ਬਗਾਨੇ ਪੁੱਤ ਭੱਜਣ ਨਹੀਂ ਦਿੰਦੇ। ਸੋ ਦੇਖਦੇ ਆ ਇਹ ਕਿੱਥੇ ਤੱਕ ਭੱਜਦੇ ਆ। ਪਰ ਫਰਾਂਸ ਦੀ ਪੁਲਿਸ ਵੀ ਇਦਾਂ ਦੇ ਕਾਰਿਆਂ ਤੋਂ ਅੱਕੀ ਪਈ ਆ। ਨਿੱਤ ਦਿਨ ਕੋਈ ਨਾ ਕੋਈ ਉੱਥੇ ਕਾਰਾ ਹੁੰਦਾ ਤੇ ਉਹਨਾਂ ਨੂੰ ਵੀ ਪੂਰੀ ਖੁੱਲ੍ਹੀ ਛੁੱਟ ਆ ਕਿ ਲੱਭ ਲਓ ਜਿੱਥੇ ਲੱਭਦੇ ਆ, ਜਾਣ ਨਹੀਂ ਉਹ ਦੇਣੇ। ਦੇਖਦੇ ਆ ਕੀ ਬਣਦਾ। ਪਰ ਚੋਰਾਂ ਦੇ ਹੌਸਲੇ ਦੀ ਦਾਦ ਜਿਹੜੀ ਆ ਉਹ ਫਰਾਂਸ ਤੋਂ ਲੈ ਕੇ ਤੇ ਅਮਰੀਕਾ ਤੱਕ ਜਿਹੜੀ ਆ ਉਹ ਦਿੱਤੀ ਜਾ ਰਹੀ ਆ ਹੌਸਲੇ ਦੀ ਦਾਦ, ਕਿ ਮੰਨ ਗਏ ਤੁਹਾਨੂੰ ਵੀ 9:30 ਵਜੇ ਦਿਨ ਦਿਹਾੜੇ ਲਾ ਕੇ ਪੌੜੀ ਤੁਸੀਂ ਚੜ੍ਹ ਗਏ ਚੁਬਾਰੇ, ਹੈਂ, ਤੇ ਉੱਥੋਂ ਚੱਕ ਕੇ ਕਰਾਉਣ ਉਤਰੇ ਤੇ ਸਕੂਟਰੀਆਂ ਉੱਤੇ ਤੁਸੀਂ ਹੋਏ ਫਰਾਰ, ਪਰ ਮੂਹਰੇ ਵੀ ਜਿਹੜਾ ਉਹ ਪੁਲਿਸ ਵੀ ਤੇ ਕੀਤੀ ਬੈਠੀ ਆ ਕਰਾਰ। ਸੋ ਦੇਖਦੇ ਆ ਕੀ ਬਣਦਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਦਾਂ ਦੀਆਂ ਹੋਰ ਖਬਰਾਂ ਦੇਖਣ ਵਾਸਤੇ। ਸ਼ੁਕਰੀਆ।